ਸਰ ਕੱਲ ਹੱਕੀ ਦਾ ਮੈਚ ਸੀ ਤੁਸੀਂ ਦੇਖਿਆ ਹੋਗਾ ਕਿਤੇ ਨਾ ਕਿਤੇ ਕੋਈ ਕਮੀ ਰਹੀ ਹੈ ਜਾਂ ਕਿ ਕਿਸ ਤਰ੍ਹਾਂ ਦੇ ਨਹੀਂ ਦੇਖੋ ਜੇ ਗੇਮ ਦੀ ਗੱਲ ਕਰਾਂ ਤੇ ਦੇਖੋ ਜਰਮਨ ਜਿਹੜੀ ਆ ਜਰਮਨ ਕੋਈ ਮਾੜੀ ਟੀਮ ਨਹੀਂ ਹੈ ਜੋ ਉਹਨਾਂ ਦਾ ਪਲੇਆਫ ਸਟਾਈਲ ਹੈ ਮੈਂ ਪਹਿਲਾਂ ਵੀ ਉਹਨਾਂ ਨੂੰ ਇਹੀ ਆਸ ਕਰਦਾ ਸੀ ਲੇਕਿਨ ਅਪਰਚੂਨਿਟੀ ਦੀ ਗੱਲ ਹੈ ਕਿਉਂਕਿ ਸਾਡਾ ਪ੍ਰਾਂਟੀ ਕਾਰਨਰ ਇਸ ਮੈਚ ਤੋਂ ਪਹਿਲਾਂ ਵੀ ਵਰਲਡ ਕਲਾਸ ਸੀਗਾ ਲੇਕਿਨ ਇਹਦੇ ਵਿੱਚ ਵੀ ਸਾਡੇ ਦੋ ਗੋਲ ਜਿਹੜੇ ਆ ਇੱਕ ਡਾਇਰੈਕਟਲੀ ਔਰ ਇੱਕ ਇੰਡਾਇਰੈਕਟਲੀ ਹੋਇਆ ਹੈਗਾ ਸੋ ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਲੱਕ ਵੀ ਤੁਹਾਡਾ ਰੋਲ ਪਲੇ ਕਰਦੀ ਹੈਗੀ ਆ ਔਰ ਸਾਡੇ ਬੱਚੇ ਵੀ ਜਿਹੜੇ ਸਾਡੇ ਪਲੇਅਰਸ ਵੀ ਹੈਗੇ ਆ ਉਹ ਬੜੇ ਵਧੀਆ ਖੇਡੇ ਆ ਔਰ ਬੜਾ ਵਧੀਆ ਉਹਨਾਂ ਨੇ ਪ੍ਰਦਰਸ਼ਨ ਕੀਤਾ ਔਰ ਰਿਦਮ ਜਿਹੜਾ ਟੂਰਨਾਮੈਂਟ ਦਾ ਉਹ ਬਹੁਤ ਚੰਗਾ ਸੀ ਲਿਕਨੇ ਆ ਕਿ ਅਨਫੋਰਚੂਨੇਟਲੀ ਅਸੀਂ ਕਿਉਂਕਿ ਜਿਹੜੀਆਂ ਚਾਰ ਟੀਮਾਂ ਹੁੰਦੀਆਂ ਉਹਦੇ ਚ ਆਪਾਂ ਜੇ ਕਹੀਏ ਕਿ ਬਹੁਤ ਜ਼ਿਆਦਾ ਫਰਕ ਹੁੰਦਾ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ ਉਹਦੇ ਵਿੱਚ ਤਾਂ ਸਿਰਫ ਇੰਨਾ ਹੀ ਆ ਕਿ ਜਿਹੜੀ ਅਪਰਚੂਨਿਟੀ ਮਿਲ ਗਈ ਤੁਸੀਂ ਯੂਜ਼ ਹੋ ਗਈ ਤੇ ਜੇ ਕਿਸੇ ਨੂੰ ਅਪਰਚੂਨਿਟੀ ਮਿਲੀ ਉਹ ਨਹੀਂ ਯੂਜ਼ ਹੋ ਸਕਦੀ ਤੇ ਉਹ ਮਿਸ ਹੋ ਸੋ ਇੰਨਾ ਕੁ ਗੈਪ ਜਿਹੜਾ ਗ੍ਰਾਉਂਡ ਮੈਡਲ ਦੇ ਮੈਚ ਹੈ ਕਿਸ ਤਰ੍ਹਾਂ ਦੇਖਿਆ ਖਿਡਾਰੀਆਂ ਦੇਖੋ ਮੈਨੂੰ ਲੱਗਦਾ ਕਿ ਸਪੇਨ ਨੂੰ ਸਪੇਨ ਜਿਹੜੀ ਆ ਥੋੜੀ ਜੀ ਓਪਨ ਸਪੇਸ ਦੇ ਕੇ ਖੇਡਦੀ ਆ ਜਿਹੜੇ ਜਰਮਨਸ ਆ ਉਹ ਬਹੁਤ ਟਾਈਟ ਮਾਰਕਿੰਗ ਕਰਦੇ ਆ ਔਰ ਉਹਨਾਂ ਦਾ ਪੇਸ਼ੀਅੰਸ ਦਾ ਲੈਵਲ ਜਿਹੜਾ ਆ ਉਹ ਬਹੁਤ ਕਿਉਂਕਿ ਨੇਸ਼ਨ ਦੇ ਕੈਰੈਕਟਰ ਤੇ ਵੀ ਡਿਪੈਂਡ ਕਰਦਾ ਕਿ ਕੇਸ ਨੇਸ਼ਨ ਦਾ ਕਿਹੋ ਜਿਹਾ ਕੈਰੈਕਟਰ ਹੈ ਸੋ ਸਪੈਨਿਸ਼ ਜਿਹੜੇ ਆ ਥੋੜੀ ਜੀ ਓਪਨ ਹਾਕੀ ਖੇਡਦੇ ਆ ਔਰ ਮੈਨੂੰ ਲੱਗਦਾ ਉਹਦੇ ਚ ਸਾਡਾ ਪ੍ਰਦਰਸ਼ਨ ਜਿਹੜਾ ਹੋਰ ਬਿਹਤਰ ਹੋਊਗਾ ਬਾਕੀ ਵੀ ਜੇਮਾਂ ਦੀ ਗੱਲ ਕਰੀਏ ਫੁਗਾਡ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਕਿ 10 ਗ੍ਰਾਮ weight ਜ਼ਿਆਦਾ ਹੋਣ ਕਰਕੇ ਜਿਹੜਾ ਸੁਣੋ ਦੇਖੋ ਇਹ ਬੜਾ ਅਨਫੋਰਚੂਨੇਟ ਆ ਔਰ ਮੈਨੂੰ ਨਹੀਂ ਲੱਗਦਾ ਕਿ ਇਹ ਇਹ 올림픽 ਸਪੀਰਿਟ ਦੀ ਸੋ ਇਹਦੇ ਵਿੱਚ ਸਾਨੂੰ ਫੋਗਟ ਨੂੰ ਜਿਹੜਾ سپورਟ ਕਰਨਾ ਚਾਹੀਦਾ ਆਫੀਸ਼ਲ ਲੈਵਲ ਤੇ ਵੀ ਵੈਸੇ ਤਾਂ ਕਿਉਂਕਿ ਜਿਹੜੇ ਨਾਲ ਆਫੀਸ਼ੀਅਲਸ ਹੁੰਦੇ ਆ ਉਹਨਾਂ ਨੂੰ ਇਸ ਗੱਲ ਦਾ ਗਿਆਨ ਵੀ ਹੁੰਦਾ ਔਰ ਉਹਨਾਂ ਦੀ ਡਿਊਟੀ ਵੀ ਹੁੰਦੀ ਆ ਕਿ ਉਹ ਜਿਹੜਾ ਜਿਹੜਾ ਐਥਲੀਟ ਆ ਉਹਦੇ weight ਨੂੰ ਚੈੱਕ ਕਰਕੇ ਉਹਨੂੰ ਗਾਈਡ ਕਰਨ ਕਿਉਂਕਿ ਐਕਚੁਅਲ ਆਫੀਸ਼ੀਅਲ weight ਕਰਨ ਤੋਂ ਪਹਿਲਾਂ ਇਹ ਜਿਹੜਾ ਆ ਜਿਹੜੇ ਆਫੀਸ਼ੀਅਲਸ ਹੈਗੇ ਉਹ ਵੇਟ ਕਰਦੇ ਹੈਗੇ ਆ ਤਾਂ ਕਿ ਕਿਸੇ ਦਾ ਵੇਟ ਵੱਧ ਘਟਣਾ ਹੋ ਸਕੇ ਲੇਕਿਨ ਹੁਣ ਕੁਐਸਚਨ ਇਹ ਪੈਦਾ ਹੁੰਦਾ ਕਿ ਉਹ ਆਲਰੇਡੀ ਫਾਈਨਲੀ ਕੁਆਲੀਫਾਈ ਕਰਕੇ ਆਈ ਹੈ ਇੱਥੇ ਸੋ ਉਹਦਾ ਸਿਲਵਰ ਮੈਡਲ ਤਾਂ ਬਣਦਾ ਉਹਦੇ ਲਈ ਤਾਂ ਸਾਨੂੰ ਡੈਫੀਨੇਟਲੀ ਜਿਹੜਾ ਫਾਈਟ ਕਰਨ ਦੀ ਜ਼ਰੂਰਤ ਹੈ ਐਜ਼ ਅ ਨੇਸ਼ਨ ਜ਼ਰੂਰ ਹੈਗੀ ਆ ਕਿਉਂਕਿ ਉਹਦਾ 올림픽 ਸਪਿਰਟ ਦੇ ਵੀ ਅਗੇਂਸਟ ਹੈ ਕਿਉਂਕਿ ਮੰਨ ਲਓ ਸਪੋਜ਼ ਮੈਂ ਦੂਸਰੇ ਐਂਗਲ ਨਾਲ ਦੇਖਦਾ ਕਿ ਜੇ ਆ ਉਹ ਲੜਕੀ ਕਿਸੇ ਰੀਜ਼ਨ ਕਰਕੇ ਮੰਨ ਲਓ ਬਾਊਟ ਸ਼ੁਰੂ ਹੋਣ ਤੇ ਹੀ ਉਹਨੂੰ ਇੰਜਰੀ ਹੋ ਜਾਂਦੀ ਆ ਜਾਂ ਬਾਊਟ ਅਜੇ ਸਟਾਰਟ ਹੀ ਨਹੀਂ ਹੁੰਦੀ ਤੇ ਤਾਂ ਹੀ ਇੰਜਰੀ ਹੋ ਜਾਂਦੀ ਆ ਕਿ ਫਿਰ ਵੀ ਤੁਸੀਂ ਉਹਦਾ ਮੈਡਲ ਜਿਹੜਾ ਆ ਉਹਦੇ ਕੋਲੋਂ ਖੋਹ ਲਓਗੇ ਸੋ ਸਾਡੇ ਇਹ ਦੇਸ਼ ਲਈ ਚੁਣੌਤੀ ਹੈਗੀ ਆ ਸਾਨੂੰ ਮੈਨੂੰ ਲੱਗਦਾ ਕਿ ਸਾਨੂੰ इवन ਮੀਡੀਆ ਨੂੰ ਵੀ इवन ਅਫੀਸ਼ੀਅਲਸ ਨੂੰ ਵੀ ਇਰਿਸਪੈਕਟਿਵ ਕਿ ਉਹਨੇ ਪਿਛਲੇ ਸਮੇਂ ਚ ਜਿਹੜੀਆਂ ਫੈਡਰੇਸ਼ਨ ਆ ਉਹਦੇ ਨਾਲ ਬਹੁਤ ਵੱਡੀ ਸਟਰਗਲ ਕੀਤੀ ਹੈਗੀ ਆ ਸੋ ਮੈਨੂੰ ਲੱਗਦਾ ਸਾਨੂੰ ਸਪੋਰਟ ਕਰਨਾ ਚਾਹੀਦਾ ਸਿਰ ਇਹ ਸੀਨੀਅਰ ਲੋਕ ਤਾਂ ਮੰਨਦੇ ਕਿ ਐਸ ਲੈਵਲ ਤੇ ਆ ਕੇ ਅਸੀਂ ਨੂੰ ਚੈਲੰਜ ਕੀਤਾ ਜਾਂਦੀ ਆ ਇਸ ਦੀ ਫਾਈਟ ਬਿਲਕੁਲ ਕੀਤਾ ਜਾ ਸਕਦਾ ਕਿਉਂਕਿ ਇਹ 올림픽 ਸਪਿਰਟ ਤੇ ਵੀ ਅਗੇਂਸਟ ਹੈ ਕਿਉਂਕਿ ਜਿੱਥੇ ਹਿਊਮਨ ਬਾਡੀ ਦੇ ਆਪਟਿਮਮ ਲੈਵਲ ਨੂੰ ਜਿਹੜਾ ਦਰਸਾਇਆ ਜਾਂਦਾ ਉਦੇ ਫਿਜ਼ੀਕਲ ਤੇ ਮੈਂਟਲ ਪੈਰਾਮੀਟਰਸ ਨੂੰ ਤੇ ਉਸ ਲੈਵਲ ਤੇ ਮੈਨੂੰ ਲੱਗਦਾ ਸਾਨੂੰ ਸਪੋਰਟ ਕਰਨੀ ਚਾਹੀਦੀ ਔਰ ਆਫੀਸ਼ੀਅਲਸ ਨੂੰ ਇਹਦੇ ਲਈ ਫਾਈਟ ਕਰਨੀ ਚਾਹੀਦੀ